ਖਬਰ ਸ਼ਹਿਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਕਿ ਅੱਜ ਹੁਸ਼ਿਆਰਪੁਰ ਦੀ ਦੁਸਹਿਰਾ ਗਰਾਊਂਡ ਨਜ਼ਦੀਕ ਸਥਿਤ ਸ਼ਨੀਦੇਵ ਮੰਦਿਰ ਨਜ਼ਦੀਕ ਉਸ ਵਕਤ ਮਾਹੌਲ ਗਰਮਾ ਗਿਆ ਜਦੋਂ ਇੱਕ ਕਾਰ 'ਚ ਆਈਆਂ ਕੁਝ ਮਹਿਲਾਵਾਂ ਨੇ ਘਰ ਬਾਹਰ ਬੈਠੀ ਬਜ਼ੁਰਗ ਬੀਬੀ ਦੇ ਹੱਥ 'ਚੋਂ ਸੋਨੇ ਦੀਆਂ ਵੰਗਾਂ ਕੱਟ ਲਈਆਂ ਤੇ ਫਰਾਰ ਹੋ ਗਈਆਂ। ਘਟਨਾ ਤੋਂ ਬਾਅਦ ਥਾਣਾ ਸਿਟੀ ਦੇ ਪੁਲਿਸ ਅਧਿਕਾਰੀ ਵੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਸੰਤੋਸ਼ ਮਲਹੋਤਰਾ ਨੇ ਦੱਸਿਆ ਕਿ ਉਹ ਅੱਜ ਸੜਕ ਤੇ ਕੁਰਸੀ ਡਾਹ ਕੇ ਬੈਠੀ ਹੋਈ ਸੀ ਤੇ ਇਸ ਦੌਰਾਨ ਇੱਕ ਗੱਡੀ 'ਚ ਚਾਰ ਤੋਂ ਪੰਜ ਵਿਅਕਤੀ ਆਏ, ਜਿਨ੍ਹਾਂ ਵਿੱਚ ਜ਼ਿਆਦਾਤਰ ਮਹਿਲਾਵਾਂ ਸ਼ਾਮਲ ਸੀ ਤੇ ਇੱਕ ਵਿਅਕਤੀ ਗੱਡੀ ਨੂੰ ਚਲਾ ਰਿਹਾ ਸੀ ਤੇ ਆਉਂਦੇ ਸਾਰ ਹੀ ਉਸ ਨੂੰ ਆਪਣੇ ਕੋਲ ਬੁਲਾ ਕੇ ਕਹਿਣ ਲੱਗੇ ਕਿ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਹੈ ਤੇ ਅਸੀਂ ਤੁਹਾਡੇ ਜਾਣਕਾਰ ਹਾਂ। ਤੇ ਇਸ ਦੌਰਾਨ ਜਿਵੇਂ ਹੀ ਬਜ਼ੁਰਗ ਮਹਿਲਾ ਗੱਡੀ ਵੱਲ ਆਈ ਤਾਂ ਗੱਡੀ 'ਚ ਬੈਠੀਆਂ ਮਹਿਲਾਵਾਂ ਨੇ ਬਜ਼ੁਰਗ ਮਾਤਾ ਨੂੰ ਕਲਾਵੇ 'ਚ ਲਿਆ ਕੇ ਉਸ ਦੀਆਂ ਵੰਗਾਂ ਕੱਟ ਲਈਆਂ ਤੇ ਫਰਾਰ ਹੋ ਗਈਆਂ। ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਉਸ ਦੀਆਂ ਦੋ ਵੰਗਾਂ ਗਿਰੋਹ ਵੱਲੋਂ ਲੁੱਟ ਲਈਆਂ ਗਈਆਂ ਨੇ ਤੇ ਉਸ ਦੀਆਂ ਪੁਸ਼ਤੈਨੀ ਵੰਗਾਂ ਸਨ। ਇਹ ਦੂਜੇ ਪਾਸੇ ਮੌਕੇ ਤੇ ਪਹੁੰਚੀ ਥਾਣਾ ਸਿਟੀ ਦੇ ਐਸਐਚਓ ਦੀਪਕ ਸ਼ਰਮਾ ਨੇ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਤੇ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਤੋਸ਼ ਮਲਹੋਤਰਾ।
ਇਹ ਕਿਹੜੀ ਜਗ੍ਹਾ ਹੈ ਤੇ ਕਿੱਥੇ ਤੁਹਾਡੇ ਨਾਲ ਕੀ ਹੋਇਆ? ਇਹ
ਇਹ ਪਹਾੜੀ ਕਰੜਾ ਸ਼ਨੀ ਮੰਦਿਰ ਦੇ ਸਾਹਮਣੇ ਤੇਲ ਵਾਲੀ ਦੁਗੁਨੇ ਦੀ ਦੁਕਾਨ ਦੇ ਬਾਹਰ ਕੁਰਸੀ ਤੇ ਬੈਠੀ ਸੀ।
ਕੀ ਹੋਇਆ ਸਾਰਾ ਮਾਮਲਾ ਇਹ?
ਮੈਂ ਉੱਥੇ ਬੈਠੀ ਸੀ ਆਰਾਮ ਦੇ ਨਾਲ, ਉਹ ਆਈ, ਗੱਡੀ ਖੜੀ ਕੀਤੀ, ਆਂਟੀ ਜੀ ਨਮਸਤੇ। ਮੈਂ ਕਿਹਾ ਪੁੱਤ ਨਮਸਤੇ। ਮੈਂ ਕੋਈ ਰਸਤਾ ਪੁੱਛਣ ਵਾਲੀ ਹਾਂ, ਪੁੱਛ ਲੈਂਦੇ ਆ। ਇਹ ਤੁਹਾਨੂੰ ਨਾ ਪਿੱਛੇ ਬੀਬੀ ਜੀ ਮਿਲਣਾ ਚਾਹੁੰਦੇ ਆ, ਇਹ ਤੁਹਾਨੂੰ ਵਾਕਫ ਆ। ਮੈਂ ਕਿਹਾ ਮੈਂ ਇਹਨਾਂ ਨੂੰ ਜਾਣਦੀ ਨਹੀਂ, ਕੌਣ ਮੈਂ ਇਹ। ਕਹਿੰਦੇ ਨਹੀਂ। ਜਿੱਦਾਂ ਹੀ ਉਹਨੇ ਗੱਡੀ ਦਾ ਬੂਹਾ ਖੋਲ੍ਹਿਆ, ਮੈਂ ਬੈਠੀ ਸੀਗੀ, ਉਹਨੇ ਮੇਰੇ ਨਾਲ ਹੀ ਬਾਂਹ ਖਿੱਚੀ, ਨਾਲੇ ਖਿੱਚ ਕੇ ਉਹਨੇ ਵੰਗਾਂ ਮੇਰੀਆਂ ਕੱਟ ਲਈਆਂ। ਕੱਟ ਕੇ ਤਾਂ ਮੈਨੂੰ ਜੱਫੀ ਪਾਈ ਉਹਨੇ ਘੁੱਟ ਕੇ, ਨਾਲ ਹੀ ਉਹਨੇ ਮੈਨੂੰ ਪਰੇ ਪਰੇ ਸਿੱਟ ਕੇ ਬੂਹਾ ਲਾ ਕੇ ਦੌੜ ਗਏ।
ਕਿੰਨੀਆਂ ਵੰਗਾਂ ਸੀਗੀਆਂ?
ਦੋ ਬਰੀਕ ਬਰੀਕ ਸੀਗੀਆਂ, ਦੋ ਬਰੀਕ ਵੰਗਾਂ ਸੀ ਦੋਨੇ।
ਇਹ ਕਿੰਨੇ ਕੁ ਗ੍ਰਾਮ ਦੀਆਂ ਜਾਂ ਕਿੰਨੇ ਤੋਲੇ ਦੀਆਂ ਵੰਗਾਂ ਸੀ ਤੁਹਾਡੀਆਂ?
ਹੁਣ ਕਿਤੇ ਅੱਜ ਦੀਆਂ ਮੈਂ ਕਹਿੰਦੀ ਬਣਾਈਆਂ, ਮੇਰੇ ਬਜ਼ੁਰਗਾਂ ਦੀਆਂ ਪਿਛਲੀਆਂ ਕਿਤੇ ਪਈਆਂ ਸੀ, ਕੱਢ ਕੇ ਪਾਈਆਂ ਦੀਆਂ ਸੀਗੀਆਂ।
ਅੰਦਾਜ਼ਾ ਕਿੰਨੇ ਕੁ ਕੀਮਤ ਹੋਣੀ ਵੰਗਾਂ ਦੀ? ਆਈਡੀਆ
ਆ
ਵੀਹ ਪੱਚੀ ਹਜ਼ਾਰ। ਤੇ ਇਹ- ਇਹਦੇ ਸੰਬੰਧਿਤ ਆਪਾਂ ਪੁਲਿਸ ਨੂੰ ਸੂਚਿਤ ਕੀਤਾ?
ਹਾਂ, ਇਹ ਹੋਊਗੇ। ਹਾਂਜੀ ਹਾਂਜੀ ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕੋਲ ਹੀ ਖੜੇ ਆ। ਮੈਨੂੰ ਕੀ ਇਹਨਾਂ ਨੇ ਵਿਚਾਰੇ ਕੀ ਕਰੂਗੇ, ਕਿੱਥੋਂ ਲੱਭ ਕੇ ਲਿਆਓਗੇ ਉਹਨੂੰ?
ਅੱਛਾ,
ਮੈਂ ਸਿੱਧੀ ਜਿਹੜੀ ਗੱਲ ਆ ਮੇਰੀ,
ਤੇ ਆਮ ਲੋਕਾਂ ਨੂੰ ਆਪਾਂ ਕੀ ਕਹਿਣਾ ਚਾਹਾਂਗੇ?
ਆਮ ਲੋਕਾਂ ਨੂੰ ਇਹੀ ਕਹਿਣਾ ਵਾ ਵੀ ਆ- ਆ ਜਿਹੜੇ ਆ ਆ ਜਿੱਦਣ ਦੇ ਝਾੜੂ ਵਾਲੇ ਆ ਗਏ, ਉਦੋਂ ਦਾ ਬੇੜਾ ਗਰਕ ਹੋ ਗਿਆ। ਸਿੱਧੀ ਜਿਹੀ ਗੱਲ ਆ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਮੇਰਾ ਰਕੇਸ਼ ਸੂਦ।
ਇਹ ਕੀ ਮਾਮਲਾ ਹੋਇਆ ਤੇ ਕਿੱਥੇ ਦੁਕਾਨ ਹੈ ਜੀ ਤੁਹਾਡੀ ਇਹ?
ਸ਼ਨੀ ਮੰਦਰ ਸਾਹਮਣੇ ਜੀ।
ਅੱਛਾ, ਹੋਇਆ ਕੀ ਸੀਗਾ ਸਾਰਾ?
ਇਹ ਬਾਹਰ ਬੈਠੇ ਸੀ ਕੁਰਸੀ ਤੇ, ਗੱਡੀ 'ਚ ਆਏ ਉੱਧਰੋਂ ਮੋਹਰੇ ਗੱਡੀ 'ਚ ਇੱਕ ਮੋਹਰੇ ਜਨਾਨੀ ਬੈਠੀ ਸੀ, ਉਹਨੇ ਬੁਲਾਇਆ, ਕਹਿੰਦੀ ਗੱਲ ਸੁਣੋ, ਪਿੱਛੇ ਬੁਲਾਉਂਦੇ ਤੁਹਾਨੂੰ।
ਗੱਡੀ 'ਚ ਕਿੰਨੇ ਜਾਣੇ ਸੀਗੇ ਆਈਡੀਆ?
ਤੇ ਚਾਰ ਪੰਜ ਜਾਣੇ ਸੀ ਤੇ ਗੱਡੀ ਡਰਾਈਵਰ ਚਲਾਉਂਦਾ ਸੀ ਗੱਡੀ।
ਅੱਛਾ,
ਹਾਂਜੀ।
ਤੇ ਨੰਬਰ ਨੰਬਰ ਨੋਟ ਹੋਇਆ ਕਿ ਗੱਡੀ ਦਾ?
ਨੰਬਰ ਨਹੀਂ ਦੇਖਿਆ ਮੈਂ।
ਤੇ ਕੀ ਕਹਿੰਦੇ ਉਹ ਉਹਨਾਂ ਨੂੰ?
ਉਹਨਾਂ ਕਹਿੰਦੇ ਪਿੱਛੇ ਮਿਲਿਓ, ਉਹ ਉਹ ਕਹਿੰਦੇ ਕਿ ਰਿਸ਼ਤੇਦਾਰ ਆ, ਪਤਾ ਨਹੀਂ ਇੱਦਾਂ ਹੋਇਆ।
ਅੱਛਾ,
ਹਾਂਜੀ।
ਤੇ ਕੀ ਉਹਨਾਂ ਨਾਲ ਹੋਇਆ?
ਉਹਦੀ ਬੰਗਾ ਲਾ ਕੇ ਲੈ ਗਏ।
ਅੱਛਾ, ਤੇ ਪੁਲਿਸ ਆਈ ਸੀਗੀ ਮੌਕੇ ਤੇ?
ਹਾਂਜੀ, ਪੁਲਿਸ, ਹਾਂਜੀ, ਪੁਲਿਸ ਆਈ ਮੌਕੇ ਤੇ।
ਹਾਂਜੀ ਸਰ, ਸ਼ਨੀ ਮੰਦਰ ਕੋਲ ਜਿਹੜੀ ਇਹ ਵਾਰਦਾਤ ਹੋਈ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਸਰ, ਕੀ
ਇਹ ਲੇਡੀ ਹੈਗੀ ਆ ਸੰਤੋਸ਼ ਮਲਹੋਤਰਾ, ਉਮਰ ਕਰੀਬ ਸੱਠ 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 ਕੁ ਸਾਲ ਹੈਗੀ ਇਹਦੀ। ਇਹ ਕਹਿ ਰਹੀ ਹੈ ਕਿ ਗੱਡੀ ਦੇ ਵਿੱਚ ਕੋਈ ਬੰਦੇ ਆਏ ਆ, ਲੇਡੀਜ਼ ਆਏ ਆ, ਜਿਨ੍ਹਾਂ ਨੇ ਮੈਨੂੰ ਰੋਕਿਆ ਤੇ ਮੇਰੇ ਖਿੱਚ ਧੂਈ ਦੇ ਵਿੱਚ ਮੇਰੀਆਂ ਵੰਗਾਂ ਲੈ ਗਏ ਨੇ। ਉਹ ਅਸੀਂ ਮੌਕੇ ਤੇ ਵੈਰੀਫਾਈ ਕਰ ਰਹੇ ਹਾਂ ਜੋ ਕਹਿੰਦੇ।
ਕਿੱਦਾਂ ਦੀ ਗੱਡੀ ਸੀ, ਦੱਸਿਆ ਹੁਣ ਕੋਈ?
ਮਾਤਾ ਨੂੰ ਹੁਣ ਕੁਝ ਪਤਾ ਨਹੀਂ ਹੈਗਾ ਇਸ ਬਾਰੇ ਹਾਲੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.